ਹਾਂਜੀ, ਤਾਂ ਸਭ ਤੋਂ ਪਹਿਲਾਂ ਤਾਂ I am very very sorry, ਬਹੁਤ ਦਿਨ ਹੋ ਗਏ, ਇਕੱਈ ਡੇਜ਼ ਹੋ ਗਏ ਲਗਾਤਾਰ ਮੈਂ ਵੀਡੀਓ ਨਹੀਂ ਪਾਈ। ਐਕਚੁਅਲੀ ਮੇਰੇ ਚੱਲ ਰਹੇ ਸੀ ਐਗਜ਼ਾਮਸ, ਫਾਈਨਲ ਐਗਜ਼ਾਮਸ ਨੇ। ਹਜੇ ਵੀ ਹੋਲੀ ਤੋਂ ਇੱਕ ਅਗਲਾ ਐਗਜ਼ਾਮ ਬਾਕੀ ਹੈ, ਪਰ ਕੋਈ ਗੱਲ ਨਹੀਂ, ਹੁਣ ਵੀਡੀਓਜ਼ ਰੈਗੂਲਰਲੀ ਆਉਣਗੀਆਂ। I am very very sorry. ਤਾਂ ਅੱਜ ਆਪਾਂ ਗੱਲ ਕਰਾਂਗੇ ਹੋਲੀ ਹੈ। ਤਾਂ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਹੈਪੀ ਹੋਲੀ। ਹੋਲੀ ਇੱਕ ਖੁਸ਼ੀਆਂ ਦਾ ਤਿਉਹਾਰ ਹੈ। ਹੋਲੀ ਰੰਗਾਂ ਦਾ ਤੇ ਭਾਈਚਾਰੇ ਦਾ ਪ੍ਰਤੀਕ ਹੈ। ਹੁਣ ਮੈਂ ਤੁਹਾਨੂੰ ਹੋਲੀ ਦੀ ਸਟੋਰੀ ਦੱਸਦੀ ਹਾਂ, ਹੋਲੀ ਕਿਉਂ ਮਨਾਈ ਜਾਂਦੀ ਹੈ। ਇੱਕ ਰਾਜਾ ਸੀ ਹਿਰਨਿਕਸ਼ਯਪ ਨਾਮ ਦਾ। ਉਹ ਚਾਹੁੰਦਾ ਸੀ ਕਿ ਸਾਰੇ ਲੋਕ ਉਹਨੂੰ ਹੀ ਰਾਜਾ ਮੰਨਣ, ਪਰ ਉਸਦੇ ਜਿਹੜੀ ਪ੍ਰਜਾ ਸੀ, ਯਾਨੀ ਕਿ ਜਿੱਥੇ ਜਿਹੜੇ ਉਹਦੇ ਰਾਜ ਦੇ ਲੋਕ ਸੀ, ਉਹ ਤਾਂ ਭਾਵੇਂ ਉਹਨੂੰ ਰਾਜਾ ਮੰਨ ਲੈਂ ਅਹ ਭਗਵਾਨ ਮੰਨ ਲੈਂਦੇ ਸੀ, ਪਰ ਉਹਦਾ ਆਪਣਾ ਬੇਟਾ ਹੀ ਪ੍ਰ- ਆਪਣਾ ਬੇਟਾ ਪ੍ਰਹਿਲਾਦ ਹੀ ਉਹਨੂੰ ਆਪਣਾ ਭਗਵਾਨ ਨਹੀਂ ਮੰਨਦਾ ਸੀ। ਉਹ ਰੱਬ 'ਚ ਵਿਸ਼ਵਾਸ ਕਰਦਾ ਸੀ, ਕਾ- ਕਾਨਾ ਜੀ ਜਾਂ ਕੋਈ ਵੀ ਗੋਡ ਦਾ ਉਹਦੇ ਵਿੱਚ ਅ, ਵਿਸ਼ਵਾਸ ਕਰਦਾ ਸੀ। ਹਿਰਨਿਕਸ਼ਯਪ ਦੀ ਇੱਕ ਭੈਣ ਸੀ ਜਿਹਦਾ ਨਾਮ ਸੀ ਹੋਲਿਕਾ। ਹਿਰਨੇ ਉਹਨੂੰ ਹੋਲਿਕਾ ਹੈ ਨਾ ਜਿਹੜੀ, ਉਹਨੂੰ ਇੱਕ ਵਰਦਾਨ ਮਿਲਿਆ ਹੋਇਆ ਸੀ ਕਿ ਜੇ ਉਹ ਸ਼ਾਲ ਓੜ੍ਹ ਕੇ, ਯਾਨੀ ਕਿ ਸ਼ਾਲ ਪਾ ਕੇ ਅੱਗ ਵਿੱਚ ਬੈਠੇਗੀ ਤਾਂ ਉਹਨੂੰ ਅੱਗ ਕੁਝ ਨਹੀਂ ਕਹੇਗੀ, ਕੁਝ ਵੀ ਨਹੀਂ ਹੋਏਗਾ ਉਹਨੂੰ, ਹਲਕਾ ਜਿਹਾ ਟੱਚ ਵੀ ਨਹੀਂ ਕਰੇਗੀ ਅੱਗ। ਹਿ- ਹਿਰਨਿਕਸ਼ਯਪ ਨੇ ਆਪਣੀ ਭੈਣ ਹੋਲਿਕਾ ਨੂੰ ਕਿਹਾ ਕਿ ਤੂੰ ਪ੍ਰਹਿਲਾਦ ਨੂੰ, ਮੇਰੇ ਬੇਟੇ ਨੂੰ ਲੈ ਕੇ ਗੋਦੀ 'ਚ ਬਹਿ ਬਿਠਾ ਕੇ ਅੱਗ ਵਿੱਚ ਬਹਿ ਜਾ। ਉਹ ਬੈਠ ਗਈ, ਉਹਨੇ ਆਪਣੇ ਭਾਈ ਦੀ ਗੱਲ ਮੰਨ ਲਈ ਤੇ ਬਹਿ ਗਈ, ਸ਼ਾਲ ਪਾ ਲਿਆ। ਹੁਣ ਜਦੋਂ ਅੱਗ ਆਈ, ਅੱਗ ਨੇ ਉਹਨੂੰ ਚਾਰੋਂ ਤਰਫ ਤੋਂ ਘੇਰ ਲਿਆ ਤੇ ਉਹਦਾ ਸ਼ਾਲ ਉੜ ਗਿਆ। ਸ਼ਾਲ ਉੜ ਗਿਆ, ਹੋਲਿਕਾ ਜਲ ਗਈ ਤੇ ਪ੍ਰਹਿਲਾਦ ਨੂੰ ਕੁਝ ਵੀ ਨਹੀਂ ਹੋਇਆ। ਹਿੰਦੂ ਲੋਕ ਹੋਲਿਕਾ ਦਹਨ ਜਲਾਉਂਦੇ ਹੈ। ਇਹ ਹੋਲਿਕਾ ਦਹਨ ਦੀ ਸਟੋਰੀ ਹੈ। ਤਾਂ ਤੁਸੀਂ ਦੱਸਿਓ ਮੈਂ ਸਹੀ ਸੁਣਾਈ ਕਿ ਗਲਤ ਸੁਣਾਈ। ਵੈਸੇ ਮੈਨੂੰ ਮੇਰੀ ਹਿੰਦੀ ਦੀ ਬੁੱਕ ਚੋਂ ਇਹੀ ਪਤਾ ਚੱਲਿਆ ਸੀ। ਤਾਂ ਇਹ ਹੈ ਲੋਕ ਹੋਲੀ ਹੋਲਿਕਾ ਦਹਨ ਕਿਉਂ ਕਰਦੇ ਹੈ। ਹਾਂ, ਸਿੱਖ ਲੋਕ ਹੋਲਿਕਾ ਦਹਨ ਨਹੀਂ ਕਰਦੇ, ਹੋਲੀ ਨਹੀਂ ਮਨਾਉਂਦੇ, ਬਟ ਫਿਰ ਵੀ ਬੱਚੇ ਤਾਂ ਮਨਾ ਹੀ ਲੈਂਦੇ ਆ। ਸਿੱਖ ਲੋਕ ਬੱਚੇ ਤਾਂ ਮਨਾਉਂਦੇ ਆ, ਚਲੋ ਬੱਚੇ ਤਾਂ ਹਿੰਦੂ ਈਸਾਈ ਜੋ ਵੀ ਹੈ ਸਾਰੇ ਮਨਾਉਂਦੇ ਆ, ਬਟ ਸਿੱਖਾਂ ਦਾ ਹੋਲੀ ਨਹੀਂ ਹੈ, ਖਾਲਸੇ ਦਾ ਹੋਲਾ ਮਹੱਲਾ ਹੈ। ਇਹ ਵੀ ਕਿਹਾ ਜਾਂਦਾ ਹੈ ਕਿ ਨਿਹੰਗ ਲੋਕ ਹੈ ਜਿਹੜੇ, ਉਹ ਖੂਬ ਰੈਡੀ ਹੋ ਕੇ, ਆਪਣੇ ਨਿਹੰਗ ਸਿੰਘ ਹੈ ਜਿਹੜੇ, ਉਹ ਖੂਬ ਰੈਡੀ ਹੋ ਕੇ ਅੱਛੇ ਤਰੀਕੇ ਨਾਲ ਘੋੜਿਆਂ ਤੇ ਸਵਾਰ ਹੋ ਕੇ ਅਨੰਦਪੁਰ ਸਾਹਿਬ ਜਾਂਦੇ ਨੇ। ਮੈਂ ਕਈ ਵਾਰੀ ਬਾਬਾ ਜੀ ਤੋਂ ਇਹ ਧਾਰਨਾ ਵੀ ਸੁਣੀ ਹੈ, ਲੋਕਾਂ ਦੀਆਂ ਹੋਲੀਆਂ ਤੇ ਖਾਲਸੇ ਦਾ ਹੋਲਾ ਹੈ। It means ਜਿਹੜੇ ਸਿੱਖ ਲੋਕ ਨੇ, ਖਾਲਸਾ ਹੈ, ਖਾਲਸਾ ਪੰਥ ਹੈ, ਉਹ ਹੋਲਾ ਮਹੱਲਾ ਮਨਾਉਂਦੇ ਆ, ਨਾ ਕਿ ਹੋਲੀ। ਬਟ ਕੋਈ ਗੱਲ ਨਹੀਂ, ਮੈਂ ਤਾਂ ਬੱਚਾ, ਮੈਂ ਤਾਂ ਕੁਝ ਵੀ ਮਨਾ ਸਕਦੀ ਹਾਂ। ਤਾਂ ਹੁਣ ਮੈਂ ਤੁਹਾਨੂੰ ਦਿਖਾਉਂਗੀ, ਮੈਂ ਇੰਨਾ ਤੇਜ਼ ਤੇਜ਼ ਬੋਲ ਰਹੀ ਸੀ ਕਿਉਂਕਿ ਮੈਂ ਆਪਣਾ ਚੀਜ਼ਾਂ ਦਿਖਾਉਣੀਆਂ ਹੈ, ਜੇ ਨਾ ਦਿਖਾਈਆਂ ਗਈਆਂ ਮੈਨੂੰ ਬਹੁਤ ਪਛਤਾਵਾ ਰਹੇਗਾ। ਤਾਂ ਚਲੋ, ਸਭ ਤੋਂ ਪਹਿਲਾਂ ਮੈਂ ਤੁਹਾਨੂੰ ਦਿਖਾਉਂਗੀ ਮੇਰੇ ਸਭ ਤੋਂ ਸੋਹਣੇ ਕਲਰਸ। ਇਹ ਤੁਸੀਂ ਦੇਖੋਗੇ ਬਹੁਤ ਖੁਸ਼ ਹੋਵੋਗੇ। ਇਹ ਇੰਨੇ ਪ੍ਰੀਮੀਅਮ ਪੈਕੇਜਿੰਗ ਚ ਆਇਆ ਨਾ, ਮੇਰਾ ਐਂ ਕਰਨ ਨੂੰ ਦਿਲ ਕਰਦੇ। ਮੈਂ ਇਹਨੂੰ ਖੋਲ ਕੇ ਦਿਖਾਉਂਦੀ ਹਾਂ ਤੁਹਾਨੂੰ।
ਇਹ ਸਾਡੇ ਕੋਲ ਆਇਆ ਹੈ ਹਰਾ ਕਲਰ, ਗ੍ਰੀਨ ਕਲਰ, ਬਹੁਤ ਸੋਹਣਾ ਹੁੰਦਾ ਹੈ, ਸਭੀ ਐਵੇਂ ਦੇ ਹੀ ਹੈ ਸਾਰੇ। ਇਹ ਪੀਲਾ ਕਲਰ, ਯੈਲੋ, ਇਹਦੇ ਉੱਪਰ ਸਪੈਸ਼ਲੀ ਲਿਖਿਆ ਹੈ। ਆ ਨੀਲਾ ਤੇ ਆ ਗੁਲਾਬੀ, ਸਾਰੇ ਇੱਕੋ ਹੀ ਤਰੀਕੇ ਦੇ ਹੁੰਦੇ ਅੰਦਰੋਂ, ਬਟ ਬਹੁਤ ਸੋਹਣੇ ਕਲਰਸ ਹੈ, ਮਤਲਬ ਮੇਰੇ ਬਹੁਤ ਫੇਵਰੇਟ ਹੈ। ਇਹ ਫੁੱਲਾਂ ਤੋਂ ਬਣੇ ਹੁੰਦੇ ਆ। ਪਿੱਛੇ ਤੁਸੀਂ ਦੇਖ ਸਕਦੇ ਹੋ, ਇੱਥੇ ਇਹਦੇ ਫਲਾਵਰਸ ਦੱਸੇ ਹੋਏ ਹੈ ਕਿ ਕਿਹੜੇ ਕਿਹੜੇ ਫਲਾਵਰ ਨਾਲ ਕਿਹੜਾ ਕਲਰ ਬਣਿਆ। ਇਹ ਬਹੁਤ ਅੱਛਾ, ਦੇਖੋ ਹਲਵਾਈ ਜੀ ਸਮੋਸੇ ਵੀ ਤਲ ਰਹੇ ਹੈ। ਤਾਂ ਇਹ ਆਪਣੇ ਮੇਰੇ ਸਭ ਤੋਂ ਫੇਵਰੇਟ ਕਲਰਸ ਹੈ। ਹੁਣ ਮੈਂ ਤੁਹਾਨੂੰ ਦਿਖਾਉਂਗੀ ਕੁਝ ਹੋਰ ਹਰਬਲ ਕਲਰਸ। ਇਹ ਹਰਬਲ ਦੇ ਹੁੰਦੇ ਆ, ਗਮੋਰਾ ਕੰਪਨੀ ਦੇ ਹੈ, ਸੌਰੀ ਜੇ ਮੈਂ ਗਲਤ ਪ੍ਰੋਨਾਂਸ ਕੀਤਾ ਹੋਏ। ਤਾਂ ਇਹਦੇ ਵਿੱਚ ਵੀ ਮੇਰੇ ਕੋਲ ਸਾਰੇ ਸ਼ੇਡਸ ਹੈ, ਐਕਵਾ ਬਲੂ ਵਗੈਰਾ। ਆ ਤੁਹਾਨੂੰ ਮੈਂ ਦਿਖਾ ਦਿੰਨੀ ਆ। ਤੇ ਆ ਮੇਰਾ ਲਾਸਟ ਇਹਦੇ ਵਿੱਚ ਕਲਰ, ਯਾਨੀ ਕਿ ਇਹ ਹੋ ਗਏ ਆਪਣੇ ਚਾਰ ਇਹ ਕਲਰ ਤੇ ਪੰਜ ਨੌ ਕਲਰ ਹੋ ਗਏ। ਫਿਰ ਮੇਰੇ ਕੋਲ ਆ ਗਏ ਬੈਲੂਨਸ। ਇਹ ਮੇਬੀ ਇੱਕ ਚ ਹੁੰਦੇ ਆ ਸੱਠ ਬੈਲੂਨਸ ਹੁੰਦੇ ਆ ਇੱਕ ਚ, ਪੰਜਾਹ ਸੱਠ। ਤਾਂ ਇਹ ਤਿੰਨ ਸੌ ਵਾਲਾ, ਇਹਦੇ ਵਿੱਚ ਤਿੰਨ ਸੌ ਬੈਲੂਨਸ ਹੈ ਤੇ ਇਹਦੇ ਵਿੱਚ ਆਪਣੇ ਪਤਾ ਨਹੀਂ ਕਿੰਨਾ ਇੱਕ ਬੰਚ ਹੈ, ਡਿਵਾਈਡ ਕਰਕੇ ਦੇਖ ਲਿਓ, ਹਿਸਾਬ ਆ ਜਾਏਗਾ। ਤਾਂ ਹੁਣ ਫਿਰ ਮੇਰੇ ਕੋਲ ਆ ਗਈ ਇੱਕ ਫੋਮ ਸਪਰੇ। ਇਹ ਇੰਨੀ ਅੱਛੀ ਚੱਲਦੀ ਹੈ, ਮਤਲਬ ਦੇਖੋ ਐਵੇਂ ਮੈਂ ਕਿਸੇ ਦਾ ਮੂੰਹ ਭਰ ਦੂੰਗੀ ਤੇ ਮਤਲਬ ਉਹ ਪਰਸਨ ਪੂਰਾ ਅਜੀਬ ਹੋ ਜਾਏਗਾ। ਤਾਂ ਹੁਣ ਲਾਸਟ ਥਿੰਗ ਹੈ ਜੋ ਆਪਣੇ ਕੋਲ ਬਚੀ ਹੈ, ਮੇਰੀ ਪਿਚਕਾਰੀ। ਦੇਖੋ ਕਿੰਨੀ ਵੱਡੀ ਪਿਚਕਾਰੀ ਹੈ ਤੇ ਬਹੁਤ ਸਮੂਥਲੀ ਚੱਲਦੀ ਹੈ, ਮੈਨੂੰ ਬਹੁਤ ਪਸੰਦ ਆਈ। ਹੁਣ ਇਹ ਰਿਮੂਵ ਕਰਨਾ ਪਏਗਾ, ਚਲੋ ਇਹ ਬਾਅਦ ਚ ਰਿਮੂਵ ਕਰੂੰਗੀ। ਤਾਂ ਤੁਸੀਂ ਮੈਨੂੰ ਦੱਸਿਓ ਤੁਹਾਨੂੰ ਮੇਰਾ ਸਮਾਨ ਕਿਵੇਂ ਦਾ ਲੱਗਿਆ। ਹਾਂ, ਕਈਆਂ ਨੂੰ ਐਵੇਂ ਹੋਏਗਾ ਕਿ ਬਹੁਤ ਸਾਰੇ ਪੈਸੇ ਖਰਚ ਦਿੱਤੇ, ਪਰ ਤਿਉਹਾਰ ਹੈ, ਫੈਸਟੀਵਲ ਹੈ, ਮਨਾਉਣਾ ਵੀ ਚਾਹੀਦਾ ਹੈ। ਜੇ ਤੁਸੀਂ ਵੀ ਇਸ ਚੀਜ਼ 'ਚ ਨਾ ਰਹੋ ਕਿ ਸਿੱਖ ਹੋਲਾ ਮਹੱਲਾ ਮਨਾਉਂਦਾ ਹੈ, ਹਿੰਦੂ ਹੋਲੀ ਮਨਾਉਂਦਾ ਹੈ, ਇਸ ਚੀਜ਼ 'ਚ ਨਾ ਪਿਓ, ਖੁੱਲ੍ਹ ਕੇ ਤਿਉਹਾਰ ਇੰਜੋਏ ਕਰਿਓ। ਮਨਾਉਂਦੇ ਤਾਂ ਸਿੱਖ ਵੀ ਹੈ ਤੇ ਹਿੰਦੂ ਵੀ ਹੈ, ਤੇ ਜਿਹੜੇ ਮੁਸਲਿਮਸ ਆ ਉਹਨਾਂ ਨੂੰ ਵੀ ਜ਼ਰੂਰ ਮਨਾਉਣਾ ਚਾਹੀਦਾ, ਇਹਨਾਂ ਨਾਲ ਕੁਛ ਨਹੀਂ ਹੁੰਦਾ, ਇੱਕ ਫੈਸਟੀਵਲ ਹੈ। ਤਾਂ ਤੁਸੀਂ ਸਾਰੇ ਜਣੇ ਮੈਨੂੰ ਜ਼ਰੂਰ ਦੱਸਿਓ ਮੇਰਾ ਕਲੈਕਸ਼ਨ ਕਿੱਦਾਂ ਦੀ ਲੱਗੀ। ਹੈਪੀ ਹੋਲੀ।